ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤੋਂ ਅਸੀਂ ਦੂਸਰੇ ਪਾਰਟ ਦੀ ਵੀਡੀਓ ਬਣਾ ਰਹੇ ਹਾਂ। ਤੋਂ ਇਹਦੇ ਵਿੱਚ ਕੰਪਲੀਟ ਕਲੱਚ ਫਿੱਟ ਕਰ ਦਿੱਤਾ ਸੀ, ਤਾਂ ਹੁਣ ਅਸੀਂ ਲਗਾਵਾਂਗੇ ਰੂਟਰ। ਤੋਂ ਰੂਟਰ ਲਗਾਉਣ ਤੋਂ ਬਾਅਦ ਇਹਦੇ ਨਟ ਨੂੰ ਟਾਈਟ ਕਰਾਂਗੇ। ਔਰ ਇਹ ਨਟ ਵੀ ਕਿਸ ਤਰ੍ਹਾਂ ਟਾਈਟ ਕਰਨਾ, ਇਹਦੇ ਵਿੱਚ ਵੀ ਅਸੀਂ ਜੋ ਬਾਸਲ ਹੈ ਉਲਟੀ ਤਰਫ ਲਗਾਉਣੀ, ਜਿਹਦੇ ਵਿੱਚ ਬਿੰਦੂ ਬਣਿਆ ਹੁੰਦਾ। ਔਰ ਇਹਦੇ ਵਿੱਚ ਜੋ ਟੂਲ ਹੈਗਾ ਕੱਟ ਵਾਲੀ ਗਰਾਰੀ, ਉਹ ਇਹਦੇ ਵਿੱਚ ਦੋਵਾਂ ਗਰਾਰੀਆਂ ਦੇ ਵਿੱਚ ਐਡਜਸਟ ਕਰਕੇ ਤਾਂ ਇਹਨੂੰ ਅਸੀਂ ਟਾਈਟ ਕਰਾਂਗੇ। ਅਤੇ ਨਟ ਨੂੰ ਵੀ ਅਸੀਂ ਇਸ ਤਰ੍ਹਾਂ ਲਗਾ ਦੇਣਾ ਔਰ ਸੇਮ ਟੂਲ ਨਾਲ ਅਸੀਂ ਟਾਈਟ ਕਰਾਂਗੇ। ਇੱਕ ਤਰਫ ਤੋਂ ਇਹ ਵੱਡਾ ਨਟ ਹੁੰਦਾ ਔਰ ਦੂਸਰੀ ਤਰਫ ਤੋਂ ਛੋਟਾ ਹੁੰਦਾ। ਤੋ ਇਸ ਤਰ੍ਹਾਂ ਹਥੌੜੀ ਨਾਲ ਇਹਨੂੰ ਐਡਜਸਟ ਕਰਕੇ ਅਸੀਂ ਟਾਈਟ ਕਰ ਲਿਆ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੀਲ ਲਗਾਵਾਂਗੇ, ਜੋ ਕਰੈਂਕ ਸੀਲ ਹੁੰਦੀ ਹੈ ਪਲੇਟ ਦੇ ਨਾਲ ਲੱਗੀ ਦੀ ਓਰੀਜਨਲ ਹੀਰੋ ਦੀ। ਤੋ ਇਸ ਤਰ੍ਹਾਂ ਇਹਦੇ ਵਿੱਚ ਅਸੀਂ ਐਡਜਸਟ ਕਰਕੇ ਤਾਂ ਚਾਰ ਨਟ ਹੁੰਦੇ ਇਹਨੂੰ ਸਟਾਰ, ਚਾਰੇ ਨਟ ਅਸੀਂ ਇਹਦੇ ਵਿੱਚ ਲਗਾਵਾਂਗੇ। ਤੋ ਇਹਦੇ ਵਿੱਚ ਅਸੀਂ ਪੈਕਿੰਗ ਲਗਾ ਲਿਆ। ਤਾਂ ਪੈਕਿੰਗ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਚਾਰ ਨਟ ਸਟਾਰ ਲਾ ਕੇ ਤਾਂ ਟਾਈਟ ਕਰਨਾ। ਤਾਂ ਇਹ ਵੀ ਇਹਦੇ ਵਿੱਚ ਪ੍ਰੋਪਰ ਸਹੀ ਲੱਗੀ ਦੀ ਹੋਏਗੀ, ਫੇਰ ਇਹਨੂੰ ਅਸੀਂ ਟਾਈਟ ਕਰਨਾ, ਕਿਉਂਕਿ ਜਦ ਤੱਕ ਇਹ ਵਿੱਚ ਨਹੀਂ ਲੱਗੇਗੀ ਇਹਨੂੰ ਅਸੀਂ ਟਾਈਟ ਨਹੀਂ ਕਰਨਾ। ਤਾਂ ਇਹਨੂੰ ਪੂਰਾ ਪ੍ਰੋਪਰ ਇਹਦੇ ਵਿੱਚ ਐਡਜਸਟ ਕਰ ਲਿਆ, ਸੀਲ ਦੀ ਸੈਟਿੰਗ ਕਰ ਲਈ ਅਸੀਂ। ਤਾਂ ਹੁਣ ਅਸੀਂ ਇਹਨੂੰ ਕਰਨਾ ਟਾਈਟ। ਤਾਂ ਟਾਈਟ ਕਰਨ ਤੋਂ ਬਾਅਦ ਸਾਡਾ ਇਹ ਅੰਦਰ ਦਾ ਜੋ ਕਲੱਚ ਦੀ ਫਿਟਿੰਗ ਆ ਉਹ ਹੋ ਜਾਏਗੀ ਕੰਪਲੀਟ। ਔਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਚੈਂਬਰ, ਜੋ ਕਿ ਬਾਹਰ ਵਾਲਾ ਕਲੱਚ ਟਾਪਾ ਬੋਲਦੇ ਜਿਹਨੂੰ, ਉਹ ਅਸੀਂ ਇਹਦੇ ਵਿੱਚ ਫਿੱਟ ਕਰ ਦੇਣਾ। ਤਾਂ ਨਟ ਅਸੀਂ ਇਹਦੇ ਚਾਰੇ ਦੇ ਚਾਰੇ ਸਹੀ ਟਾਈਟ ਕਰਨੇ ਆ ਔਰ ਬਰਾਬਰ ਫੇਸ ਟੂ ਫੇਸ ਟਾਈਟ ਕਰਨੇ ਆ। ਤੇ ਜਦੋਂ ਅਸੀਂ ਇਹਨੂੰ ਬਾਹਰਲੀ ਤਰਫ ਨੂੰ ਲਗਾਉਣਾ ਤਾਂ ਉਹਦੇ ਵਿੱਚ ਜਿਹੜਾ ਸਾਡਾ ਕਲੱਚ ਦਾ ਸਪਰਿੰਗ ਹੁੰਦਾ, ਕਲੱਚ ਦੀ ਠੇਸੀ ਲਗਾਉਂਦੀ ਆ ਜਾਂ ਕਲੱਚ ਦੇ ਵਿੱਚ ਇੱਕ ਛੱਲਾ ਪੈਂਦਾ, ਜਿਹਦੀ ਠ ਠੇਸੀ ਦੇ ਨਾਲ ਜਿਹੜੀ ਅਸੀਂ ਇੱਕ ਰਾਡ ਲੱਗੀ ਹੁੰਦੀ ਆ, ਉਹਨੂੰ ਅਸੀਂ ਜ਼ਰੂਰ ਚੈੱਕ ਕਰ ਲੈਣਾ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦੇਵਾਂਗੇ। ਤੋ ਇਹ ਅਸੀਂ ਇਹਦੇ ਵਿੱਚ ਪੈਕਿੰਗ ਲਗਾਉਣਾ ਔਰ ਜੋ ਠੇਸੀ ਲਗਾਉਣੀ ਹੈ ਇਹਦੇ ਵਿੱਚ, ਉਹ ਅਸੀਂ ਗਰੀਸ ਨਾਲ ਲਗਾ ਦੇਣੀ ਹੈ। ਅਤੇ ਇਹਦੇ ਵਿੱਚ ਕੰਪਨੀ ਦਾ ਹੀ ਏ ਵਨ ਦੀ ਪੈਕਿੰਗ ਜੋ ਅਸੀਂ ਪਹਿਲਾਂ ਖੋਲ੍ਹੀ ਹੈ, ਉਹੀ ਇਹਦੇ ਵਿੱਚ ਜੈਨ ਲਗਾਇਆ। ਤੋ ਇਸ ਤਰ੍ਹਾਂ ਇਹਦੇ ਵਿੱਚ ਅਸੀਂ ਇਹਨੂੰ ਲਗਾ ਦੇਣਾ। ਅਤੇ ਸਾਹਮਣੇ ਜੋ ਕਲੱਚ ਦੀ ਐਡਜਸਟ ਦੇਖ ਰਹੇ ਹੋ, ਇਹਦੇ ਵਿੱਚ ਅਸੀਂ ਛੱਲੇ ਨੂੰ ਚੇਂਜ ਕਰ ਦਿੱਤਾ। ਤੋ ਇਹਨੂੰ ਪ੍ਰੋਪਰ ਦੋਵੇਂ ਤਰਫ ਤੋਂ ਚੈਂਬਰ ਨੂੰ ਬਿਠਾ ਦੇਣਾ ਔਰ ਇਹਦੇ ਨਟ ਟਾਈਟ ਕਰ ਦੇਣੇ ਆ।
ਸਾਰੇ ਦੀ ਸਾਰੇ, ਔਰ ਸਾਰੇ ਬਰਾਬਰ ਹੀ ਅਸੀਂ ਲਗਾਉਣੇ ਆ। ਤਾਂ ਸਾਡਾ ਇੱਧਰੋਂ ਕੰਮ ਹੋ ਜਾਏਗਾ ਕੰਪਲੀਟ। ਫਿਰ ਅਸੀਂ ਕਰਾਂਗੇ ਇਹਦੇ ਵਿੱਚ ਫਿਟਿੰਗ ਰਿੰਗਾਂ ਦੀ, ਔਰ ਜੋ ਨਵੀਂ ਇਹਦੇ ਵਿੱਚ ਸਿਲੰਡਰ ਕਿੱਟ ਲਗਾਉਣੀ ਆ ਉਹ ਇਹਦੇ ਵਿੱਚ ਅਸੀਂ ਕਰਾਂਗੇ ਟਾਈਟ। ਅਤੇ ਨਟ ਅਸੀਂ ਸਾਰੇ ਦੀ ਸਾਰੇ ਇਹਦੇ ਵਿੱਚ ਲਗਾਉਣੇ ਆ। ਦੋ ਨਟ ਛੋਟੇ ਇੱਧਰ ਲੱਗਣਗੇ, ਤਿੰਨ ਇੱਧਰ ਵੱਡੇ ਲੱਗਣਗੇ ਔਰ ਤਿੰਨ ਹੇਠਾਂ ਲੱਗਣਗੇ ਛੋਟੇ। ਤਿੰਨ ਅਤੇ ਦੋ ਪੰਜ ਔਰ ਤਿੰਨ ਅੱਠ ਨਟ ਹੁੰਦੇ ਇਹਨੂੰ। ਅਤੇ ਇਹ ਪੰਜਾਂ ਨਟਾਂ ਦੀ ਲੈਂਥ ਜਿਹੜੀ ਹੈ ਸੇਮ ਹੋਏਗੀ, ਦੋਵਾਂ ਦੀ ਸੇਮ ਹੋਏਗੀ ਔਰ ਇੱਕ ਸਭ ਤੋਂ ਲੰਬਾ ਹੋਏਗਾ, ਜਿਹਦੇ ਨਾਲ ਕਿ ਲੱਗਦੀ ਹੈ ਸਾਡੀ ਜੋ ਪਲੱਗ ਦੇ ਉੱਤੇ ਤਾਰ ਆਉਂਦੀ ਹੈ, ਉਹਦੇ ਨਾਲ ਇੱਕ ਕਲੰਪ ਲੱਗਿਆ ਹੁੰਦਾ, ਉਹ ਨਟ ਇਹ ਲੰਬਾ ਹੁੰਦਾ ਜੋ ਅਸੀਂ ਹੁਣ ਇਸ ਵੇਲੇ ਟਾਈਟ ਕਰ ਰਹੇ ਹਾਂ। ਇਹ ਨਟ ਲੰਬਾ ਹੁੰਦਾ ਔਰ ਇਹ ਦੋ ਸੇਮ ਹੁੰਦੇ ਆ। ਤੇ ਇਹਨਾਂ ਨੂੰ ਅਸੀਂ ਇੱਕ ਪੰਪ ਦੀ ਤਰਫ ਲੱਗਿਆ ਹੁੰਦਾ ਔਰ ਇੱਕ ਕਲੱਚ ਦੀ ਉੱਪਰਲੀ ਤਰਫ ਲੱਗਿਆ ਹੁੰਦਾ। ਅਤੇ ਸਾਰਿਆਂ ਨੂੰ ਅਸੀਂ ਪਹਿਲਾਂ ਲਗਾ ਲੈਣਾ, ਉਸ ਤੋਂ ਬਾਅਦ ਅਸੀਂ ਫੇਸ ਟੂ ਫੇਸ ਟਾਈਟ ਕਰਨੇ ਆ ਔਰ ਫਿਰ ਪ੍ਰੋਪਰ ਸਾਰੇ ਟਾਈਟ ਕਰ ਲੈਣੇ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਕਿੱਕ ਦੀ ਸੀਲ। ਅਤੇ ਕਿੱਕ ਦੀ ਸੀਲ ਇਹਦੇ ਵਿੱਚ ਅਸੀਂ ਐਡਜਸਟ ਕਰ ਲਈ ਆ। ਤਾਂ ਫਿੱਟ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਸਿਲੰਡਰ ਕਿੱਟ। ਅਤੇ ਕਿੱਟ ਦੀ ਪੈਕਿੰਗ ਖੋਲ੍ਹ ਲਈ ਅਸੀਂ, ਇਹਦੇ ਵਿੱਚੋਂ ਰਿੰਗਾਂ ਕੱਢ ਲਈਆਂ, ਪਿੰਨ ਕੱਢ ਲਈ ਆ ਔਰ ਇਹ ਕਿੱਟ ਕੱਢ ਲਈ ਆ ਔਰ ਇਹਦੇ ਵਿੱਚ ਲੱਗੇ ਦਾ ਪਿਸਟਨ, ਤਾਂ ਪਿਸਟਨ ਵੀ ਅਸੀਂ ਬਾਹਰ ਕੱਢ ਲਿਆ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਰਿੰਗਾਂ। ਤਾਂ ਰਿੰਗਾਂ ਨੂੰ ਅਸੀਂ ਪੈਕਿੰਗ ਦੇ ਵਿੱਚੋਂ ਬਾਹਰ ਕੱਢ ਲੈਣਾ ਔਰ ਬਲੈਕ ਵਾਲੀ ਰਿੰਗ ਜੋ ਵੱਡੀ ਹੈਗੀ ਉਹਨੂੰ ਦੋ ਨੰਬਰ 'ਤੇ ਲਗਾਵਾਂਗੇ ਔਰ ਵਾਈਟ ਵਾਲੇ ਨੂੰ ਇੱਕ ਨੰਬਰ 'ਚ, ਔਰ ਜੋ ਤਿੰਨ ਰਿੰਗਾਂ ਓਇਲ ਰਿੰਗਾਂ ਬੋਲਦੇ ਜਿਹਨੂੰ, ਉਹ ਲਗਾਵਾਂਗੇ ਸਪਰਿੰਗ ਵਾਲੀ ਰਿੰਗ ਵਿਚਕਾਰ ਦੇ ਵਿੱਚ ਔਰ ਦੋ ਉਹਦੇ ਪਤਲੀਆਂ ਵਾਲੀ ਰਿੰਗਾਂ ਬਲੈਕ ਦੀ ਵਾਲੀਆਂ ਉਹ ਅਸੀਂ ਲਗਾਵਾਂਗੇ ਸਾਈਡਾਂ ਦੇ ਵਿੱਚ। ਤੋ ਇਸ ਤਰ੍ਹਾਂ ਸਾਡੀ ਇਹ ਪਿਸਟਨ ਦੀ ਫਿਟਿੰਗ ਹੋਏਗੀ। ਤੇ ਜੁੜੇ ਰਹਿਣਾ ਵੀਡੀਓ ਦੇ ਨਾਲ ਔਰ ਬਹੁਤ ਸਾਰੀਆਂ ਜਾਣਕਾਰੀਆਂ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ ਬਾਈਕ ਸਕੂਟੀ ਰਿਪੇਅਰ ਵਾਲੀਆਂ। ਕਿਸੇ ਵੀ ਤਰ੍ਹਾਂ ਦਾ ਕੋਈ ਫਾਲਟ ਹੋਏ ਤਾਂ ਵੀਡੀਓ ਦੇਖ ਕੇ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ। ਤੇ ਇੱਕ ਲਾਕ ਨੂੰ ਅਸੀਂ ਪਹਿਲਾਂ ਲਗਾ ਲੈਣਾ ਔਰ ਇਨ ਵਾਲੀ ਤਰਫ ਨੂੰ ਅਸੀਂ ਉੱਪਰਲੀ ਤਰਫ ਕਰ ਲੈਣਾ। ਤੋ ਇਹ ਕਿਹੜੇ ਲਾਕ ਨੂੰ ਅਸੀਂ ਇੱਕ ਪਹਿਲਾਂ ਹੀ ਐਡਜਸਟ ਕਰ ਲੈਣਾ, ਉਸ ਤੋਂ ਬਾਅਦ ਅਸੀਂ ਪਿੰਨ ਲਗਾ ਕੇ ਫਿਰ ਦੂਸਰਾ ਟਾਈਟ ਕਰਨਾ ਹੁੰਦਾ। ਦੋਵੇਂ ਅਸੀਂ ਬਾਅਦ 'ਚ ਵਿੱਚ ਵੀ ਲਗਾ ਸਕਦੇ ਹਾਂ, ਪਰ ਇੱਕ ਸੌਖਾ ਲੱਗ ਜਾਂਦਾ ਜਦੋਂ ਖੁੱਲ੍ਹੇ ਦੇ ਵਿੱਚ ਔਰ ਦੂਸਰਾ ਅਸੀਂ ਬਾਅਦ ਵਿੱਚ ਲਗਾ ਲੈਂਦੇ ਹਾਂ। ਤਾਂ ਇਹਦੇ ਨਾਲ ਥੋੜ੍ਹੀ ਜਿਹੀ ਸੌਖ ਰਹਿੰਦੀ ਹੈ। ਤਾਂ ਹੁਣ ਅਸੀਂ ਇਹਦੇ ਵਿੱਚ ਰਿੰਗਾਂ ਲਗਾ ਲਈਆਂ ਔਰ ਇਹ ਵਾਈਟ ਵਾਲੀ ਰਿੰਗ ਆ, ਇਹ ਇੱਕ ਨੰਬਰ 'ਚ ਲੱਗਣੀ ਹੈ ਔਰ ਜੋ ਬਲੈਕ ਵਾਲੀ ਆ ਉਹ ਅਸੀਂ ਦੋ ਨੰਬਰ 'ਚ ਲਗਾਉਣੀ ਹੈ। ਜੇ ਇੱਕ ਨੰਬਰ 'ਚ ਲਗਾ ਦਈਏ ਤਾਂ ਫਿਰ ਇਹਦੀ ਫਿਟਿੰਗ ਸਹੀ ਨਹੀਂ ਬਣਦੀ। ਅਤੇ ਇਸ ਕਰਕੇ ਅਸੀਂ ਬਲੈਕ ਵਾਲੀ ਨੂੰ ਜਿਹਦੇ ਉੱਪਰ ਦੋ ਲਿਖੇ ਦਾ ਉਹਨੂੰ ਅਸੀਂ ਦੋ ਨੰਬਰ ਦੇ ਵਿੱਚ ਲਗਾਵਾਂਗੇ ਔਰ ਵਾਈਟ ਵਾਲੀ ਨੂੰ ਇੱਕ ਨੰਬਰ ਦੇ ਵਿੱਚ ਐਡਜਸਟ ਕਰਾਂਗੇ। ਤੇ ਇਸ ਤਰ੍ਹਾਂ ਸਾਡੇ ਪਿਸਟਨ ਦੀ ਸੈਟਿੰਗ ਬਣ ਜਾਏਗੀ।
ਤੋ ਜਿੱਧਰ ਵਾਈਟ ਵਾਲੀ ਰਿੰਗ ਹੋਏਗੀ ਇੱਕ ਨੰਬਰ, ਉਹਨੂੰ ਅਸੀਂ ਇਨ ਦੀ ਤਰਫ ਉੱਪਰਲੀ ਤਰਫ ਕਰ ਲੈਣਾ ਔਰ ਦੂਸਰੀ ਨੂੰ ਹੇਠਲੀ ਤਰਫ ਕਰ ਲੈਣਾ। ਤੋ ਇਸ ਤਰ੍ਹਾਂ ਸਾਡੀ ਇਹ ਰਿੰਗਾਂ ਦੀ ਫਿਟਿੰਗ ਬਣ ਜਾਂਦੀ ਹੈ। ਤੇ ਇਹ ਕੱਟ ਆ ਜਿਹੜੇ, ਇਹ ਆਹਮੋ ਸਾਹਮਣੇ ਨਹੀਂ ਹੋਣੇ ਚਾਹੀਦੇ, ਸਾਈਡ 'ਤੇ ਹੋਣੇ ਚਾਹੀਦੇ ਆ। ਦੋਵੇਂ ਕੱਟ ਸਾਈਡ 'ਤੇ ਹੋਣੇ ਚਾਹੀਦੇ ਆ ਔਰ ਇਨ ਵਾਲੀ ਤਰਫ ਹੋਣੇ ਚਾਹੀਦੇ ਆ ਔਰ ਬਲੈਕ ਦੀ ਰਿੰਗ ਜਿਹੜੀ ਆ ਉਹ ਹੇਠਲੀ ਤਰਫ ਹੋਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਇਹਦੀ ਰਿੰਗਾਂ ਦੀ ਫਿਟਿੰਗ ਹੁੰਦੀ ਹੈ। ਤਾਂ ਹੁਣ ਅਸੀਂ ਇਹਦੇ ਵਿੱਚ ਪਿਸਟਨ ਨੂੰ ਲਗਾਉਣਾ ਔਰ ਕੱਪੜੇ ਨੂੰ ਅਸੀਂ ਇਹਦੇ ਵਿੱਚ ਰੱਖ ਲਈਦਾ ਤਾਂ ਕਿ ਜਦੋਂ ਅਸੀਂ ਲਾਕ ਲਗਾਈਏ ਤਾਂ ਅੰਦਰ ਇੰਜਣ ਦੇ ਵਿੱਚ ਨਾ ਜਾਏ। ਔਰ ਇਸ ਤਰ੍ਹਾਂ ਇਹਦੇ ਵਿੱਚ ਪਿੰਨ ਲਗਾ ਦੇਣੀ ਹੈ। ਤਾਂ ਪਿੰਨ ਲਗਾਉਣ ਤੋਂ ਬਾਅਦ ਹੁਣ ਅਸੀਂ ਇਹਦਾ ਲਗਾਵਾਂਗੇ ਲੋਕ। ਤਾਂ ਲੋਕ ਨੂੰ ਇਹਦੇ ਵਿੱਚ ਅਸੀਂ ਐਡਜਸਟ ਕਰਨਾ ਔਰ ਇਹਦੇ ਉੱਪਰ ਲਗਾ ਦੇਣਾ ਓਇਲ, ਤਾਂ ਕਿ ਜਦੋਂ ਅਸੀਂ ਇਹਦੇ ਵਿੱਚ ਕਿੱਟ ਨੂੰ ਲਗਾਈਏ ਤਾਂ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਐਡਜਸਟ ਹੋ ਜੇ। ਤਾਂ ਸਫਾਈ ਦਾ ਵੀ ਅਸੀਂ ਪੂਰਾ ਧਿਆਨ ਰੱਖਣਾ। ਔਰ ਇਹ ਅਸੀਂ ਲਗਾਤਾ ਇਹਦੇ ਵਿੱਚ ਇਹਦਾ ਜੈਨ, ਜਿਹਨੂੰ ਪੈਕਿੰਗ ਬੋਲਦੇ ਆ, ਔਰ ਡਾਵਲਾਂ ਦੇ ਵਿੱਚ ਇਹਨੂੰ ਐਡਜਸਟ ਕਰ ਦਿੱਤਾ। ਔਰ ਹੇਠਲੀ ਤਰਫ ਅਸੀਂ ਲਗਾ ਦੇਣਾ ਇੱਕ ਛੱਲਾ, ਜੋ ਕਿ ਪੈਕਿੰਗ ਕਿੱਟ ਦਾ ਬਣ ਕੇ ਆਉਂਦਾ ਕੰਪਲੀਟ। ਤੋਂ ਇਸ ਤੋਂ ਬਾਅਦ ਅਸੀਂ ਇਹਨੂੰ ਕਰੈਂਕ ਨੂੰ ਲਗਾ ਦੇਣਾ। ਤੋ ਕਿੱਟ ਨੂੰ ਅਸੀਂ ਇਹਦੇ ਵਿੱਚ ਐਡਜਸਟ ਕਰਨਾ। ਹਾਂ, ਨਵੀਂ ਕਿੱਟ ਲਗਾ ਰਹੇ ਹਾਂ ਅਸੀਂ ਇਹਦੇ ਵਿੱਚ, ਅਤੇ ਇਹਨੂੰ ਬੜੇ ਹੀ ਆਰਾਮ ਨਾਲ ਇੱਕ ਰਿੰਗਾਂ ਦੀ ਸੈਟਿੰਗ ਇਹਦੇ ਵਿੱਚ ਕਰਕੇ ਅਤੇ ਇਹਨੂੰ ਹੌਲੀ ਹੌਲੀ ਅਗਲੀ ਤਰਫ ਨੂੰ ਕਰਦੇ ਜਾਣਾ। ਜਦੋਂ ਰਿੰਗ ਵਿੱਚ ਪੂਰੇ ਬਹਿ ਜਾਣਗੇ ਤਾਂ ਕਿੱਟ ਬੜੇ ਹੀ ਅਰਮਾਨ ਨਾਲ ਅੱਗੇ ਚੱਲ ਜਾਏਗੀ। ਤੋ ਬਸ ਇਸ ਤਰ੍ਹਾਂ ਹੀ ਇਹਦੇ ਵਿੱਚ ਪਿਸਟਨ ਲਗਾਤਾ, ਤੋ ਡਾਵਲਾਂ ਦੇ ਵਿੱਚ ਕਿੱਟ ਬੜੇ ਆਰਾਮ ਨਾਲ ਲੱਗ ਗਈ ਹੈ। ਤੋ ਇਹਦੇ ਵਿੱਚ ਅਸੀਂ ਦਸ ਨੰਬਰ ਨਟ, ਜਿਹਨੂੰ ਬਾਹਰਲੀ ਤਰਫ ਸਟਾਰ ਬਣਿਆ ਹੁੰਦਾ, ਇਹ ਦੋ ਨਟ ਆਉਂਦੇ ਇਹਨੂੰ ਸਪੈਸ਼ਲ, ਇੱਕ ਹੈੱਡ ਨੂੰ ਲੱਗਦਾ, ਇੱਕ ਕਿੱਟ ਨੂੰ ਲੱਗਦਾ। ਇਹ ਦੋਵੇਂ ਨਟ ਅਸੀਂ ਇੱਥੇ ਲਗਾਉਣੇ ਹੁੰਦੇ ਆ, ਤਾਂ ਇਹਦੇ ਵਿੱਚ ਅਸੀਂ ਟਾਈਟ ਕਰ ਦੇਣੇ ਆ। ਤਾਂ ਉਸ ਤੋਂ ਬਾਅਦ ਅਸੀਂ ਇਹਨੂੰ ਇਹਦੇ ਵਿੱਚ ਚੈਨ ਲਗਾਵਾਂਗੇ ਔਰ ਦੋਵੇਂ ਗਾਈਡ ਰੋਲੇ ਲਗਾਵਾਂਗੇ, ਛੋਟਾ ਵੀ ਔਰ ਵੱਡਾ ਵੀ। ਤਾਂ ਚੈਨ ਇਹਦੇ ਵਿੱਚ ਬੜੇ ਹੀ ਆਰਾਮ ਨਾਲ ਐਡਜਸਟ ਹੋ ਜਾਂਦੀ ਹੈ। ਬੈਕ ਤਰਫ ਤੋਂ ਅਸੀਂ ਲਗਾ ਕੇ ਕਰੈਂਕ ਦੇ ਵਿੱਚ ਤਾਂ ਅੱਗੇ ਅਸੀਂ ਇਹਨੂੰ ਕਰਨਾ, ਔਰ ਇੱਥੋਂ ਇਹ ਓਇਲ ਲੱਗੇ ਦਾ ਹੁੰਦਾ, ਇਸ ਕਰਕੇ ਥੋੜ੍ਹੀ ਤਿਲਕਣ ਹੋਈ ਜਾਂਦੀ ਇਹਨੂੰ, ਤਾਂ ਖਿੱਚਣ ਵੇਲੇ ਥੋੜ੍ਹੀ ਜਿਹੀ ਦਿੱਕਤ ਵੀ ਆਉਂਦੀ ਹੈ। ਔਰ ਜੇ ਇਹਨੂੰ ਸੌਖਾ ਕੱਢਣਾ ਹੈ ਤਾਂ ਕੋਈ ਤਾਰ ਦਾ ਪੀਸ ਲੈ ਕੇ ਤਾਂ ਉਹਨੂੰ ਅਸੀਂ ਇਹਦੇ ਨਾਲ ਚੈਨ ਨੂੰ ਬਾਹਰ ਖਿੱਚ ਸਕਦੇ ਹਾਂ। ਤਾਂ ਬੈਕ ਤਰਫ 'ਤੇ ਅਸੀਂ ਲਗਾਵਾਂਗੇ ਇਹਦੇ ਵਿੱਚ ਗਾਈਡ ਰੋਲਾ ਛੋਟੇ ਵਾਲਾ, ਔਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਵੱਡੇ ਰੋਲੇ ਨੂੰ ਲਗਾਵਾਂਗੇ। ਤਾਂ ਚੈਨ ਇਸ ਤਰ੍ਹਾਂ ਸਾਡੀ ਇਹ ਬਾਹਰ ਆ ਜਾਏਗੀ ਔਰ ਇੱਥੇ ਅਸੀਂ ਗਾਈਡ ਰੋਲੇ ਨੂੰ ਉੱਪਰ ਲਗਾ ਦੇਣਾ ਤੋਤੇ ਦੇ ਉੱਪਰ, ਜਿਹਨੂੰ ਤੋਤਾ ਪੱਤੀ ਬੋਲਦੇ ਆ। ਤਾਂ ਇਹ ਵੱਡੇ ਵਾਲਾ ਰੋਲਾ ਅਸੀਂ ਇਹਦੇ ਵਿੱਚ ਲਗਾ ਦੇਣਾ ਔਰ ਇਹਨੂੰ ਲਗਾ ਦੇਣਾ ਅਸੀਂ ਨਟ। ਤੋ ਇਹ ਨਟ ਵੀ ਇਹਦੇ ਵਿੱਚ ਸਪੈਸ਼ਲ ਹੀ ਹੁੰਦਾ, ਚੌਦਾਂ ਨੰਬਰ ਚੂੜੀ ਵਾਲਾ ਨਟ ਹੁੰਦਾ ਹੈ। ਤਾਂ ਇਹਦੇ ਵਿੱਚ ਅੱਗੇ ਪਿੰਨ ਬਣੀ ਹੁੰਦੀ ਆ ਔਰ ਪਿੰਨ ਉਹਦੇ ਵਿੱਚ ਲੱਗ ਜਾਂਦੀ ਹੈ, ਤਾਂ ਇਹਨੂੰ ਅਸੀਂ ਇਹਦੇ ਵਿੱਚ ਲਗਾ ਦੇਣਾ। ਤਾਂ ਹੁਣ ਅਸੀਂ ਲਗਾਵਾਂਗੇ ਡਬਲ, ਔਰ ਇਹਦੇ ਵਿੱਚ ਬਾਸ਼ਲ ਲਗਾਵਾਂਗੇ ਜੋ ਫਾਈਬਰ ਦੀ ਵਾਈਟ ਕਲਰ ਦੀ ਆਉਂਦੀ ਹੈ ਇਹ ਨਟ ਦੇ ਵਿੱਚ। ਇਹਦੇ ਨਾਲ ਕੀ ਸਾਡਾ ਇਹ ਓਇਲ ਲੀਕ ਨਹੀਂ ਹੁੰਦਾ। ਤਾਂ ਇਹਦੇ ਵਿੱਚ ਬੜੇ ਹੀ ਆਰਾਮ ਨਾਲ ਇਹ ਨਟ ਲੱਗ ਜਾਂਦਾ। ਤੇ ਇਹਨੂੰ ਟਾਈਟ ਕਰ ਲੈਣਾ। ਤੇ ਜਦੋਂ ਇਹਨੂੰ ਟਾਈਟ ਕਰਨਾ ਤੇ ਪ੍ਰੋਪਰ ਦੋਵੇਂ ਤਰਫ ਤੋਂ ਇਹਨੂੰ ਪਕੜ ਕੇ ਚੈੱਕ ਕਰ ਲੈਣਾ। ਉਸ ਤੋਂ ਬਾਅਦ ਅਸੀਂ ਕਰਾਂਗੇ ਅਗਲੀ ਹੈੱਡ ਦੀ ਤਿਆਰੀ। ਔਰ ਇਹਦੇ ਵਿੱਚ ਜੈਨ ਕਿਸ ਤਰ੍ਹਾਂ ਲੱਗਦਾ, ਡਬਲ ਕਿਹੜੀ ਲੱਗਦੀ ਹੈ ਔਰ ਸਪੈਸ਼ਲ ਜੈਨ ਲੱਗਦਾ, ਉਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਤਾਂ ਇਹਨੂੰ ਨਟ ਨੂੰ ਥੋੜ੍ਹਾ ਜਿਹਾ ਅਸੀਂ ਟਾਈਟ ਕਰ ਲੈਣਾ, ਜ਼ਿਆਦਾ ਨਹੀਂ। ਜਦੋਂ ਪ੍ਰੋਪਰ ਟਾਈਟ ਕਰਨਾ, ਜਦੋਂ ਬਾਕੀ ਹੈੱਡ ਦੇ ਨਟ ਟਾਈਟ ਹੋਣਗੇ ਤਾਂ ਫੇਰ ਹੀ ਇਹਨੂੰ ਅਸੀਂ ਪੂਰਾ ਟਾਈਟ ਕਰਨਾ ਹੁੰਦਾ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਫਰੰਟ ਵਾਲੀ ਗਰਾਰੀ, ਜੋ ਕਿ ਸਾਡੀ ਟਾਈਮਿੰਗ ਦੀ ਲੋਹੇ ਦੀ ਗਰਾਰੀ ਮੇਨ ਹੁੰਦੀ ਹੈ। ਤਾਂ ਇਹ ਸਿੱਧੀ ਅਸੀਂ ਟਾਈਮਿੰਗ ਇਹਦੇ ਵਿੱਚ ਹੁਣ ਐਡਜਸਟ ਕਰ ਲੈਣੀ ਹੈ। ਤਾਂ ਤਿੰਨੇ ਸੁਰਾਖ ਬਿਲਕੁਲ ਸਾਡੇ ਸਿੱਧੇ ਹੋਣੇ ਚਾਹੀਦੇ, ਬਿਲਕੁਲ ਫਰੰਟ ਦੇ ਵਿੱਚ ਸਾਹਮਣੇ। ਤਾਂ ਇਸ ਤਰ੍ਹਾਂ ਸਾਡੀ ਇਹ ਟਾਈਮਿੰਗ ਹੋਵੇਗੀ। ਜਿਸ ਤਰ੍ਹਾਂ ਟੋਪ ਦੇ ਉੱਤੇ ਪਿਸਟਨ ਹੋਏਗਾ ਔਰ ਸੁਰਾਖ ਬਿਲਕੁਲ ਸਿੱਧੇ ਹੋਣਗੇ, ਤਾਂ ਇਹਦੇ ਵਿੱਚ ਜਦੋਂ ਅਸੀਂ ਕੇਮ ਲਗਾਵਾਂਗੇ ਤਾਂ ਸਾਡੀ ਟਾਈਮਿੰਗ ਆਟੋਮੈਟਿਕ ਸਹੀ ਹੋਏਗੀ। ਤਾਂ ਇਹਦੇ ਵਿੱਚ ਅਸੀਂ ਹੁਣ ਪਹਿਲਾਂ ਟੇਪਰ ਡਬਲ ਦਾ ਛੱਲਾ ਲਗਾਵਾਂਗੇ, ਜੋ ਕਿ ਚੋਰਸ ਸਪੈਸ਼ਲ ਬਣਿਆ ਹੁੰਦਾ, ਔਰ ਇੱਕ ਪੱਤੀ ਲਗਾਵਾਂਗੇ ਔਰ ਇਹਦੇ ਨਾਲ ਵੀ ਇੱਕ ਛੱਲਾ ਲਗਾਵਾਂਗੇ ਜੋ ਕਿ ਹੇਠਲੀ ਤਰਫ ਲੱਗਦਾ। ਤੋ ਇਹ ਟੇਪਰ ਡਬਲ ਦਾ ਛੱਲਾ ਅਸੀਂ ਲਗਾ ਦੇਣਾ, ਕਿਉਂਕਿ ਇੱਥੋਂ ਓਇਲ ਪੰਪ ਦਾ ਤੇਲ ਉੱਪਰ ਨੂੰ ਆਉਂਦਾ, ਇਸ ਕਰਕੇ ਕੰਪਨੀ ਨੇ ਇੱਥੇ ਛੱਲਾ ਲਗਾਇਆ ਦਾ। ਇਹ ਓਲਡ ਮਾਡਲ ਦੇ ਵਿੱਚ ਲੱਗਦਾ, ਨਿਊ ਮਾਡਲ ਦੇ ਵਿੱਚ ਇੱਥੇ ਛੱਲਾ ਨਹੀਂ ਪੈਂਦਾ। ਤਾਂ ਇਹਦੇ ਵਿੱਚ ਛੋਟੇ ਛੱਲੇ ਨੂੰ ਲਗਾਤਾ, ਹੁਣ ਅਸੀਂ ਵੱਡੇ ਨੂੰ ਲਗਾਵਾਂਗੇ ਜੋ ਕਿ ਹੇਠਲੀ ਤਰਫ ਲੱਗੇਗਾ ਜੈਨ ਦੇ ਵਿੱਚ, ਜਿੱਥੋਂ ਉੱਪਰ ਨੂੰ ਓਇਲ ਚੜ੍ਹਦਾ। ਤਾਂ ਇਹਦੇ ਨਾਲ ਇੱਕ ਪੱਤੀ ਆਉਂਦੀ ਬਣ ਕੇ, ਔਰ ਇਹ ਪੱਤੀ ਦੇ ਵਿੱਚ ਇਹ ਛੱਲਾ ਲਗਾਉਣਾ ਹੁੰਦਾ। ਇਸ ਤਰ੍ਹਾਂ ਇਹ ਦੋਵੇਂ ਚੀਜ਼ਾਂ ਇਕੱਠੀਆਂ ਕਰ ਲੈਣੀਆਂ ਔਰ ਇੱਥੇ ਇਹ ਲਗਾਉਣਾ। ਪਰ ਉਸ ਤੋਂ ਪਹਿਲਾਂ ਅਸੀਂ ਲਗਾਵਾਂਗੇ ਜੈਨ। ਜੈਨ ਲਗਾਉਣ ਤੋਂ ਬਾਅਦ ਫਿਰ ਉਹਦੇ ਵਿੱਚ ਇਹ ਐਡਜਸਟ ਹੁੰਦਾ। ਤੋ ਇਹ ਜੈਨ ਨੂੰ ਅਸੀਂ ਲਗਾਵਾਂਗੇ ਸਲੱਗ। ਸਲੱਗ ਲਗਾਉਣ ਤੋਂ ਬਾਅਦ ਇਹਦੇ ਵਿੱਚ ਡਬਲਾਂ ਦੇ ਵਿੱਚ ਇਹ ਐਡਜਸਟ ਹੋ ਗਿਆ। ਜੋ ਬਾਸਲ ਵਾਲਾ ਛੱਲਾ ਉਹ ਇਹਦੇ ਵਿੱਚ ਅਸੀਂ ਲਗਾ ਦੇਵਾਂਗੇ। ਤਾਂ ਇਹਨੂੰ ਵੀ ਅਸੀਂ ਸਲੱਗ ਲਗਾ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਐਡਜਸਟ ਕਰ ਦੇਵਾਂਗੇ। ਤੇ ਸਾਰੀ ਪੈਕਿੰਗ ਸਾਡੀ ਇਹ ਸਹੀ ਤਰੀਕੇ ਨਾਲ ਫਿਟਿੰਗ ਹੋਈ ਦੇਗੀ, ਤਾਂ ਬੜੇ ਹੀ ਆਰਾਮ ਨਾਲ ਸਾਡਾ ਹੈੱਡ ਲੱਗ ਕੇ ਸੈੱਟ ਹੋ ਜਾਏਗਾ ਔਰ ਇੱਥੋਂ ਬਿਲਕੁਲ ਵੀ ਓਇਲ ਨਹੀਂ ਸਿੰਮੇਗਾ। ਤੋ ਇਹ ਸਾਡੀ ਅੰਦਰਲੀ ਫਿਟਿੰਗ ਸਾਰੀ ਵੀਡੀਓ ਵਿੱਚ ਤੁਹਾਨੂੰ ਦਿਖਾ ਦਿੱਤੀ ਹੈ। ਹੁਣ ਅਸੀਂ ਸਿੱਧਾ ਲਗਾਵਾਂਗੇ ਹੈੱਡ। ਤੋ ਹੈੱਡ ਨੂੰ ਗਰਾਰੀ ਇਸ ਤਰ੍ਹਾਂ ਉਂਗਲ ਨਾਲ ਚੁੱਕ ਕੇ ਸਿੱਧੀ ਕਰਕੇ ਇਹਦੇ ਵਿੱਚ ਇਹਦੇ ਲਗਾ ਦੇਣੀ ਹੈ।
ਤੇ ਜਦੋਂ ਅਸੀਂ ਇਹਦੇ ਵਿੱਚ ਗਰਾਰੀ ਨੂੰ ਲਗਾਉਣਾ, ਗਰਾਰੀ ਨੂੰ ਦੁਬਾਰਾ ਚੈੱਕ ਕਰ ਲੈਣਾ ਕਿ ਸਾਡੇ ਤਿੰਨੇ ਜੋ ਸੁਰਾਖ ਹੈ ਬਿਲਕੁਲ ਫੇਸ ਬਿਲਕੁਲ ਸਾਹਮਣੇ ਹੋਣਾ ਚਾਹੀਦਾ, ਤਾਂ ਹੀ ਸਾਡੀ ਟਾਈਮਿੰਗ ਇਹਦੇ ਵਿੱਚ ਸਹੀ ਹੋਵੇਗੀ। ਤਾਂ ਅਸੀਂ ਹੈੱਡ ਲਗਾ ਰਹੇ ਸੀ ਤੇ ਜੋ ਸਾਡੀ ਕਾਡਰ ਹੈ ਉਹਦੇ ਵਿੱਚ ਅਗਲੀ ਤਰਫ ਆ ਜਾਂਦੀ ਹੈ, ਉਹਨੂੰ ਪੇਚਕਸ ਨਾਲ ਸੈੱਟ ਕਰ ਲੈਣਾ ਹੁੰਦਾ, ਜੋ ਕਿ ਰਾਕਰਾਂ ਦੇ ਵਿੱਚ ਪਿੰਨ ਲੱਗੀ ਦੀ ਹੁੰਦੀ ਹੈ। ਤਾਂ ਇਸ ਤਰ੍ਹਾਂ ਇਹ ਇੱਕ ਨਟ ਇੱਧਰ ਲਗਾ ਦੇਣਾ, ਜੋ ਕਿ ਦਸ ਨੰਬਰ ਚੂੜੀ ਵਾਲਾ ਸਟਾਰ ਔਰ ਦਸ ਨੰਬਰ ਚਾਬੀ ਵੀ ਪੈ ਜਾਂਦੀ ਇਹਨੂੰ। ਇਹ ਦੋਵੇਂ ਚੀਜ਼ਾਂ ਇਹਦੇ ਵਿੱਚ ਲੱਗ ਜਾਂਦੀਆਂ, ਤਾਂ ਇਹ ਲਗਾ ਲੈਣਾ। ਤਾਂ ਹੁਣ ਅਸੀਂ ਲਗਾਵਾਂਗੇ ਟੋਪ ਪਲੇਟ ਦਾ ਜੈਨ, ਜਿਹਨੂੰ ਟੋਪ ਪਲੇਟ ਦਾ ਪੈਕਿੰਗ ਬੋਲਦੇ ਆ। ਇਹ ਵੀ ਇਹਦੇ ਵਿੱਚ ਸਪੈਸ਼ਲ ਆਉਂਦਾ, ਤਾਂ ਇਹਦੇ ਵਿੱਚ ਅਸੀਂ ਲਗਾ ਦੇਣਾ। ਤੇ ਇਹਦੀ ਚਾਰੋਂ ਤਰਫ ਅਲੱਗ-ਅਲੱਗ ਹੁੰਦੀ ਹੈ, ਇਹਨੂੰ ਇਹਦੇ ਵਿੱਚ ਘੁਮਾ ਕੇ ਚੈੱਕ ਕਰ ਲੈਣਾ। ਜਿਸ ਤਰ੍ਹਾਂ ਸੌਖੀ ਤਰਫ ਤੋਂ ਇਹ ਲੱਗੇਗਾ ਉਸੇ ਤਰਫ ਇਹਨੂੰ ਲਗਾਉਣਾ। ਜੇ ਇੱਕ ਤਰਫ ਤੋਂ ਵੀ ਟਾਈਟ ਹੋਏਗਾ ਤਾਂ ਇਹਨੂੰ ਇਹਨੂੰ ਬਾਹਰ ਕੱਢ ਕੇ ਚੈੱਕ ਕਰ ਲੈਣਾ। ਪਹਿਲਾਂ ਕੰਪਨੀ ਨੂੰ ਨਿਸ਼ਾਨ ਦਿੰਦੀ ਰਹੀ ਆ, ਤਾਂ ਹੁਣ ਉਹ ਕੰਪਨੀ ਨੇ ਨਿਸ਼ਾਨ ਦੇਣਾ ਨੂੰ ਬੰਦ ਕਰ ਦਿੱਤਾ। ਤੇ ਇਸ ਕਰਕੇ ਇਹਨੂੰ ਤਾਂ ਇਹਦੀ ਸਾਰੀ ਤਰਫ ਨੂੰ ਚੈੱਕ ਕਰਕੇ ਇਹਦੇ ਵਿੱਚ ਐਡਜਸਟ ਕਰ ਦੇਣਾ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਟੋਪ ਪਲੇਟ। ਤਾਂ ਇਹਨੂੰ ਅਸੀਂ ਸਲੱਗ ਨਹੀਂ ਵੀ ਲਗਾਈਏ ਤਾਂ ਵੀ ਕੋਈ ਚੱਕਰ ਨਹੀਂ, ਜੇ ਲਗਾ ਲਈਏ ਤਾਂ ਠੀਕ ਆ, ਕਿਉਂਕਿ ਕਈ ਵਾਰੀ ਇਹਦੇ ਵਿੱਚ ਕੱਟ ਲੱਗ ਗਏ ਹੁੰਦੇ ਪਲੇਟ ਦੇ ਵਿੱਚ, ਤਾਂ ਇਹ ਸਲੱਗ ਲਗਾਉਣ ਨਾਲ ਇਹ ਹੈ ਕਿ ਉੱਥੋਂ ਕੱਟ ਦੇ ਵਿੱਚ ਇਹ ਓਇਲ ਨੂੰ ਸੇਮ ਬਿਲਕੁਲ ਨਹੀਂ ਨਿਕਲਣ ਦਿੰਦੀ। ਤਾਂ ਇਸ ਤਰ੍ਹਾਂ ਅਸੀਂ ਇਹਦੇ ਵਿੱਚ ਲਗਾ ਕੇ ਤਾਂ ਤੀਰ ਦੇ ਨਿਸ਼ਾਨ ਨੂੰ ਹੇਠਲੀ ਤਰਫ ਕਰਨਾ, ਜੋ ਕਿ ਤੁਹਾਨੂੰ ਪਲੇਟ ਦੇ ਵਿੱਚ ਦਿਖਾਵਾਂਗੇ। ਇਹ ਬੈਕ ਸਾਈਡ 'ਤੇ ਇੱਕ ਤੀਰ ਦਾ ਨਿਸ਼ਾਨ ਬਣ ਜਾਂਦਾ ਟੋਪ ਪਲੇਟ ਦੇ, ਇਹਨੂੰ ਹੇਠਲੀ ਤਰਫ ਕਰਨਾ। ਇਹ ਕੰਪਨੀ ਨੇ ਬਣਾ ਕੇ ਦਿੱਤਾ, ਅਤੇ ਜੋ ਲਿਖੇ ਦਾ ਹੈਗਾ ਉਹਨੂੰ ਹੇਠਲੀ ਤਰਫ ਕਰਕੇ ਤਾਂ ਹੀ ਇਹ ਲਗਾ ਦੇਣਾ, ਸਾਹਮਣੇ ਨਿਸ਼ਾਨ ਲਿਖਿਆ। ਤੋ ਇਸ ਤਰ੍ਹਾਂ ਇਹਨੂੰ ਪਲੇਟ ਨੂੰ ਲਗਾ ਦੇਣਾ। ਉਲਟੀ ਤਰਫ ਪਲੇਟ ਲੱਗ ਤੇ ਜਾਂਦੀ ਹੈ ਪਰ ਸੈਟਿੰਗ ਸਹੀ ਨਹੀਂ ਬੈਠਦੀ, ਤੋ ਇਸ ਕਰਕੇ ਕੰਪਨੀ ਨੇ ਨਿਸ਼ਾਨ ਲਗਾਇਆ ਜਾਂਦਾ। ਅਤੇ ਇਹਨੂੰ ਹੇਠ ਤਰਫ ਅਸੀਂ ਕਰਕੇ ਅਤੇ ਚਾਰੇ ਨਟ ਹੁਣ ਅਸੀਂ ਇਹਦੇ ਵਿੱਚ ਲਗਾਉਣੇ ਆ। ਤੋ ਇਹ ਸਪੈਸ਼ਲ ਬਾਸਲ ਹੁੰਦੀ ਇਹਦੇ ਵਿੱਚ, ਇਹ ਹੇਠਲੀ ਤਰਫ ਲਗਾਉਣੀ ਹੈ, ਔਰ ਜੋ ਲੋਹੇ ਦੀਆਂ ਬਾਸਲਾਂ ਤਿੰਨ ਇਹ ਸਾਈਡਾਂ ਦੇ ਵਿੱਚ ਲਗਾ ਦੇਣੀ। ਮਤਲਬ ਉਹ ਪੰਪ ਵਾਲੀ ਬਾਸਲ ਹੁੰਦੀ ਆ, ਉਹਦਾ ਕਲਰ ਅਲੱਗ ਹੁੰਦਾ, ਲਾਲ ਕਲਰ ਦੀ। ਉਹਨੂੰ ਅਸੀਂ ਚਾਰਾਂ ਨਟਾਂ ਦੇ ਵਿੱਚੋਂ ਹੇਠਲੀ ਤਰਫ ਦੇ ਵਿੱਚ ਸਾਈਡ 'ਤੇ ਲਗਾਉਣਾ, ਜਿੱਧਰ ਸਾਡੀ ਸਮੋਸਾ ਪਲੇਟ ਲੱਗੀ ਹੁੰਦੀ ਹੈ। ਤੋ ਇਸ ਤਰ੍ਹਾਂ ਅਸੀਂ ਇਹ ਨਟ ਇਹਦੇ ਟਾਈਟ ਕਰ ਲੈਣੇ ਆ। ਟਾਈਟ ਕਰਨ ਤੋਂ ਬਾਅਦ ਇਹ ਸਾਡਾ ਇੰਜਨ ਦਾ ਹੈੱਡ ਦਾ ਵਰਕ ਹੋ ਜਾਏਗਾ ਕੰਪਲੀਟ। ਤੋ ਇਹ ਨਟਾਂ ਨੂੰ ਅਸੀਂ ਬਰਾਬਰ ਹੀ ਟਾਈਟ ਕਰਨਾ। ਉਸ ਤੋਂ ਬਾਅਦ ਅਸੀਂ ਗਰਾਰੀ ਦੇ ਨਟ ਲਗਾਵਾਂਗੇ, ਸਮੋਸਾ ਪਲੇਟ ਲਗਾਵਾਂਗੇ ਔਰ ਗੋਲ ਪਲੇਟ ਲਗਾਵਾਂਗੇ ਔਰ ਟੈਪਟ ਇਹਦੇ ਸੈਟਿੰਗ ਕਰਾਂਗੇ। ਤਾਂ ਹੁਣ ਅਸੀਂ ਇਹਦੀ ਟਾਈਮਿੰਗ ਕਿਸ ਤਰ੍ਹਾਂ ਕਰਨੀ ਹੈ, ਟੋਪ ਦੇ ਵਿੱਚ ਪਿਸਟਨ ਨੂੰ ਇਸ ਤਰ੍ਹਾਂ ਲੈ ਆਉਣਾ ਉੱਪਰ, ਔਰ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਗਰਾਰੀ ਅਸੀਂ ਬਿਲਕੁਲ ਸਿੱਧੇ ਤਿੰਨ ਨਟ ਸਾਹਮਣੇ ਲੈਣੇ ਆ, ਔਰ ਇਹ ਨਿਸ਼ਾਨ ਔਰ ਹੈੱਡ ਦਾ ਨਿਸ਼ਾਨ, ਇਹ ਦੋਵੇਂ ਨਿਸ਼ਾਨ ਆਪਸ ਵਿੱਚ ਰਲਣੇ ਚਾਹੀਦੇ ਆ। ਇਸ ਤੋਂ ਬੈਕ ਸਾਈਡ 'ਤੇ ਅਸੀਂ ਆ ਜਾਈਏ ਔਰ ਇਹ ਅੰਦਰ ਇੱਕ ਨਿਸ਼ਾਨ ਬਣੇ ਦਾ ਕਾਡਰ ਦਾ, ਉਹ ਸਾਹਮਣੇ, ਇਹ ਬਿਲਕੁਲ ਸਿੱਧੇ ਹੋਣੇ ਚਾਹੀਦੇ ਆ। ਤਾਂ ਪਿਸਟਨ ਦੇ ਉੱਪਰ ਜਿਹੜਾ ਲਿਖਿਆ ਦਾ ਟੋਪ, ਉਹ ਟੋਪ ਹੋਣਾ ਚਾਹੀਦਾ, ਦੁਬਾਰਾ ਦਿਖਾ ਰਿਹਾ ਤੁਹਾਨੂੰ, ਇਸ ਤਰ੍ਹਾਂ ਇਹ ਟੋਪ ਦੇ ਉੱਤੇ ਨਿਸ਼ਾਨ ਆਉਣਾ ਚਾਹੀਦਾ ਔਰ ਸਾਹਮਣੇ ਇਹਦੇ ਦੋਵੇਂ ਨਿਸ਼ਾਨ ਰਲਣੇ ਚਾਹੀਦੇ ਔਰ ਇਹ ਸਾਡੀ ਇਸ ਤਰ੍ਹਾਂ ਟਾਈਮਿੰਗ ਹੋ ਜਾਏਗੀ। ਤੋ ਅੰਤ ਵਿੱਚ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਇਹ ਸਾਡੀ ਟਾਈਮਿੰਗ ਹੋਣੀ ਚਾਹੀਦੀ ਹੈ। ਤੁਹਾਨੂੰ ਦੋ ਵਾਰੀ ਦਿਖਾਤੀ ਹੈ ਤੇ ਜਦੋਂ ਵੀ ਅਸੀਂ ਇੰਜਣ ਦੀ ਫਿਟਿੰਗ ਕਰਨੀ ਹੈ, ਇਸ ਤਰ੍ਹਾਂ ਹੀ ਕਰ ਲੈਣੀ ਹੈ। ਤੋ ਅੰਤ ਵਿੱਚ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਕਸਟਮਰ ਦਾ ਲਗਭਗ ਪੰਜ ਹਜ਼ਾਰ ਦੇ ਕਰੀਬ ਖਰਚਾ ਆ ਗਿਆ ਇੱਕ ਛੋਟੀ ਜਿਹੀ ਗਲਤੀ ਕਰਕੇ।